ਸਾਡਾ ਮਕਸਦ ਸੀਗਾ ਫਿਰ ਦੋਹਰੇ ਵਿਖਾਲਣ ਦਾ ਵੀ ਜੱਟੇ ਪਿੰਡ ਵਿੱਚ ਕੋਈ ਵੀ ਸਮਾਜ ਸੇਵੀ ਸੰਸਥਾ ਜਿਹੜੇ ਘਰ ਜਿਹੜੇ ਘਰ ਡਿੱਗੇ ਨੇ ਜਾਂ ਜਾਂ ਖਰਾਬ ਹੋ ਗਏ ਉਹਨੂੰ ਬਣਾਉਣਾ ਚਾਹੁੰਦੀ ਆ, ਜਾਂ ਸਾਡੀ ਜਥੇਬੰਦੀ ਚੋਂ ਕੋਈ ਸੇਵਾ ਲੈਣਾ ਚਾਹੁੰਦਾ, ਉਹਨਾਂ ਤੱਕ ਸਾਡੀ ਜਿਹੜੀ ਗੱਲ ਆ ਅਸੀਂ ਅੱਡ ਸਰਵੇ ਕਰਦੇ ਰਹਿੰਦੇ, ਉਹਨਾਂ ਤੱਕ ਗੱਲ ਚੱਲਦੀ ਰਹੇ। ਲੋੜਵੰਦਾਂ ਦੇ ਘਰ ਜਿਹੜੇ ਆ ਉਹ ਸਾਨੂੰ ਬਣਾ ਕੇ ਦੇਣੇ ਚਾਹੀਦੇ ਆ। ਇਸ ਕਰਕੇ ਦਿਖਾ ਰਹੇ। ਅੱਜ ਤਸਵੀਰਾਂ ਹੋਰ ਵੀ ਤੁਹਾਨੂੰ ਵਿਖਾ ਦਾਂਗੇ ਪਿੰਡ ਵਿੱਚ ਜਿਹੜੇ ਜਿਹੜੇ ਘਰ ਹੈਗੇ ਆ, ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈਗਾ। ਦੂਸਰਾ, ਅੱਜ ਰਮਦਾਸ ਦੇ ਵਿੱਚ ਸਾਡੀ ਟੀਮ ਖੜੀ ਆ, ਲਗਭਗ ਹੜ੍ਹ ਖੇਤਰ 'ਚ ਆਪਾਂ ਕੰਮ ਕਰਦੇ ਹੈਗੇ ਆ, ਔਰ ਅੱਜ ਇੱਥੇ ਮੀਟਿੰਗ ਵੀ ਕੀਤੀ ਹੈਗੀ ਸੀਗੀ। ਔਰ ਮੀਟਿੰਗ ਕਰਨ ਤੋਂ ਬਾਅਦ ਅਸੀਂ ਜਿਹੜਾ ਆਉਣ ਵਾਲੇ ਸਮੇਂ ਵਿੱਚ ਕਿਸਾਨ ਮਜ਼ਦੂਰ ਮੋਰਚਾ ਭਾਰਤ ਆ, ਜਿਹੜਾ ਉਹਨੇ ਫੈਸਲਾ ਚੰਡੀਗੜ੍ਹ ਕੀਤਾ ਸੀਗਾ ਵੀ ਅਸੀਂ ਅਜੇ ਤੱਕ ਸਰਕਾਰ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਤੇ ਕੋਈ ਵੀ ਸਰਕਾਰ ਦੀ ਸੁੱਖ ਸੁਵਿਧਾ ਸਾਨੂੰ ਨਜ਼ਰ ਨਹੀਂ ਆ ਰਹੀ ਹੈਗੀ। ਤੋ ਜਿਹੜਾ ਹੜ੍ਹ ਦਾ ਮੁਆਵਜ਼ਾ ਲੈਣਾ, ਜਿਹੜੀਆਂ ਚੀਜ਼ਾਂ ਹੋਰ ਜੁੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ, ਉਹਦੇ ਵਾਸਤੇ ਛੇ ਅਕਤੂਬਰ ਨੂੰ ਪੰਜਾਬ ਸਰਕਾਰ ਤੇ ਭਗਵੰਤ ਮਾਨ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰਨੇ ਆ। ਉਹਦੀ ਜਿਹੜੀ ਆ ਉਹ ਤਿਆਰੀ ਵੀ ਅੱਜ ਹੋਈ ਹੈਗੀ ਆ। ਤੋ ਇਸ ਕਰਕੇ ਜਿਹੜਾ ਵਾ ਉਹਦੀ ਤਿਆਰੀ ਵੀ ਨਾਲ ਦੀ ਨਾਲ ਕਰਾਈ ਆ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਸਾਡੇ ਇਸ ਇਸ ਲਾਈਵ ਨੂੰ, ਤਾਂ ਜੋ ਲੋਕਾਂ ਤੱਕ ਮੈਸੇਜ ਸਾਡਾ ਕਨਵੇ ਹੋ ਸਕੇ। ਇੱਕ ਤਾਂ ਹੈਗਾ ਵੀ ਅਸੀਂ ਪ੍ਰਤੀ ਕਿੱਲਾ ਮੁਆਵਜ਼ਾ ਜਿਹੜਾ ਵਾ ਸੱਤਰ ਹਜ਼ਾਰ ਰੁਪਈਆ ਮੰਗਦੇ ਹੈਗੇ ਆ, ਜਿਹੜਾ ਝੋਨੇ ਦਾ ਨੁਕਸਾਨ ਹੋਇਆ ਹੈਗਾ। ਦੂਸਰੀ ਸਾਡੀ ਮੰਗ ਹੈ ਵੀ ਜਿਹੜਾ ਕਮਾਦ ਦਾ ਨੁਕਸਾਨ ਹੋਇਆ ਉਹਦਾ ਇੱਕ ਲੱਖ ਰੁਪਈਆ ਦਿੱਤਾ ਜਾਵੇ। ਇਹਦੇ ਨਾਲ ਦੀ ਨਾਲ ਜਿਹੜਾ ਘਰਾਂ ਦਾ ਨੁਕਸਾਨ ਆ, ਚਾਹੇ ਉਹਦੇ ਵਿੱਚ ਕਿਸਾਨ ਆ, ਖੇਤ ਮਜ਼ਦੂਰ ਆ, ਮਜ਼ਦੂਰ ਆ, ਛੋਟਾ ਦੁਕਾਨਦਾਰ, ਕੋਈ ਵੀ ਹੋਵੇ, ਜਿਸ ਜਿੰਨਾ ਵੀ ਕਿਸੇ ਦਾ ਘਰ ਦਾ ਨੁਕਸਾਨ ਹੋ ਗਿਆ ਓਨਾ ਉਹਨੂੰ ਮੁਆਵਜ਼ਾ ਮਿਲੇ। ਬਾਕੀ ਡੰਗਰ ਸੀਗੇ, ਪਸ਼ੂਆਂ ਦਾ ਨੁਕਸਾਨ ਆ, ਕਿਸੇ ਦੇ ਪੋਲਟਰੀ ਫਾਰਮ ਸੀਗਾ ਉਹਦਾ ਨੁਕਸਾਨ ਹੈਗਾ, ਉਹਦਾ ਮੁਆਵਜ਼ਾ ਉਹਨੂੰ ਮਿਲਣਾ ਚਾਹੀਦਾ। ਸਰਕਾਰ ਨੇ ਜਿਹੜਾ ਰੇਤ ਕੱਢਣ ਦਾ ਬਹੱਤਰ ਸੌ ਰੁਪਈਆ ਦਿੱਤਾ, ਜੇ ਤਾਂ ਭਾਈ ਨਾਰਮਲ ਰੇਤ ਹੋਵੇ ਨਾ ਕੋਈ ਉਹ ਦੋ ਚਾਰ ਇੰਚ ਤੇ ਸ਼ਾਇਦ ਬਹੱਤਰ ਸੌ ਨਾਲ ਨਿਕਲ ਸਕਦੀ, ਅਸੀਂ ਨਹੀਂ ਕਹਿੰਦੇ, ਪਰ ਜੇ ਕਿਸੇ ਦੇ ਘਰ ਦੇ ਦੋ ਫੁੱਟ, ਤਿੰਨ ਫੁੱਟ, ਚਾਰ ਫੁੱਟ ਰੇਤ ਆ, ਉਹਦੇ ਪੈਸੇ ਬਹੁਤ ਲੱਗਣੇ। ਇਸ ਕਰਕੇ ਇਸ ਪੱਖ ਤੋਂ ਇਹਨੂੰ ਵਿਚਾਰਨਾ ਚਾਹੀਦਾ, ਘੱਟ ਲੱਗਦਾ। ਦੂਸਰਾ, ਹੜ੍ਹ ਮਾਰੀਆਂ ਜ਼ਮੀਨਾਂ ਦਾ ਕਹਿੰਦੇ ਅਸੀਂ ਰੁਪਈਆ ਸਾਢੇ ਅਠਾਰਾਂ ਹਜ਼ਾਰ ਸੁਣਦੇ, ਇੱਕ ਤਾਂ ਉਹਦੀ ਫਸਲ ਸੱਤਰ ਹਜ਼ਾਰ ਦੀ ਚੱਲ ਗਈ, ਇੱਕ ਉਹਨੂੰ ਫਿਰ ਉਹ ਪੱਧਰੀ ਕਰਨੀ ਪੈਣੀ, ਇਹ ਰਕਮ ਵੀ ਬਹੁਤ ਘੱਟ ਹੈਗੀ ਜਿਹੜਾ ਅਨਾਉਂਸਮੈਂਟ ਹੋਈ ਆ ਭਗਵੰਤ ਮਾਨ ਸਰਕਾਰ ਵੱਲੋਂ ਜੋ ਅਸੀਂ ਦੇਖਦੇ ਹਾਂ। ਤੋ ਇਸ ਕਰਕੇ ਵਾਜਬ ਮੁਆਵਜ਼ੇ ਹੋਣੇ ਚਾਹੀਦੇ ਆ। ਇੱਕ ਜਿਹੜਾ ਛੇ ਦਾ ਪ੍ਰੋਗਰਾਮ ਕਰਨਾ ਹੈ ਵੀ ਚਾਹੇ ਉਹ ਪੋਂਗ ਡੈਮ ਆ, ਚਾਹੇ ਉਹ ਰਣਜੀਤ ਸਾਗਰ ਡੈਮ ਆ, ਚਾਹੇ ਉਹ ਭਾਖੜਾ ਡੈਮ ਆ, ਉਹਨਾਂ ਤੇ ਜਿਵੇਂ ਪਾਣੀ ਇਕੱਠਾ ਕਰਕੇ ਛੱਡਿਆ, ਅਸੀਂ ਉਹਦੀ ਇਨਕੁਆਇਰੀ ਮੰਗਦੇ ਵੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਸੱਚ ਲੋਕਾਂ ਸਾਹਮਣੇ ਰੋੜਿਆ ਗਿਆ ਪੰਜਾਬ, ਜੋ ਅਸੀਂ ਇਸ ਮੋਰਚੇ ਵੱਲੋਂ ਮੰਗ ਕਰ ਰਹੇ ਹੈਗੇ ਆ। ਇਹਦੋਂ ਗਾਹਾਂ ਜਾ ਕੇ ਵੀ ਅੱਗੇ ਤੋਂ ਜਿਹੜੇ ਦਰਿਆ ਨੇ ਇੱਕ ਨਹਿਰੀ ਸ਼ੇਪ ਦੇ ਕੇ ਦੋ ਕਿਲੋਮੀਟਰ ਚੌੜਾ ਕਰ ਲਏ, ਸਰਕਾਰ ਇੱਕ ਜਾਇਜ਼ਾ ਬਣਾਵੇ, ਉਹਨੂੰ ਪੱਕੇ ਬਣਾਏ ਜਾਣ ਵੀ ਉਹਦੇ ਵਿੱਚ ਲੱਖਾਂ ਕਿਊਸਿਕ ਪਾਣੀ, ਪੰਜ ਲੱਖ, ਦਸ ਲੱਖ, ਵੀਹ ਲੱਖ ਕਿਊਸਿਕ ਪਾਣੀ ਵੀ ਆ ਜਾਵੇ ਤੇ ਦਰਿਆ ਬੰਨ ਨਾ ਟੁੱਟਣ, ਕਦੀ ਪੰਜਾਬ ਅੰਦਰ ਦਰਿਆ ਨਾ ਆਵੇ, ਇਸ ਕਿਸਮ ਦਾ ਯੋਜਨਾ ਵੀ ਸਰਕਾਰ ਲੈ ਕੇ ਆਵੇ।
ਇੱਕ ਤਾਂ ਇਹ ਸੀ ਹੜ੍ਹਾਂ ਦਾ ਇਨਸਾਫ ਲੈਣਾ। ਜੇ ਪੰਜਾਬੀ ਉਹ ਸੜਕਾਂ ਤੇ ਆ ਗਏ, ਜੇ ਤੁਸੀਂ ਨਿਕਲ ਆਏ, ਵੱਡੇ ਤੁਸੀਂ ਮੁਜ਼ਾਹਰੇ ਕਰਤੇ, ਆਪਾਂ ਲੈ ਕੇ ਦੇਵਾਂਗੇ, ਭਰਾਵਾਂ ਦੀ ਬਾਂਹ ਫੜਨ ਦੀ ਲੋੜ ਆ। ਦੂਸਰਾ ਹੈਗਾ ਆ ਪਰਾਲੀ, ਜਿਹੜਾ ਪ੍ਰਦੂਸ਼ਣ ਦਾ ਸਵਾਲ ਆ ਰਿਹਾ, ਉਹ ਕਹਿੰਦੇ ਸਾਰਾ ਨਜ਼ਲਾ ਸਾਡੇ ਤੇ, ਅਦਾਲਤ ਵੀ ਸਾਡੇ ਦੁਆਲੇ, ਸਰਕਾਰਾਂ ਵੀ ਸਾਡੇ ਦੁਆਲੇ, ਅਫਸਰ ਵੀ ਸਾਡੇ ਦੁਆਲੇ। ਮੈਂ ਕਹਿੰਦਾ ਜੇ ਮਾਨਤਾ ਪ੍ਰਾਪਤ, ਆ ਦੇਖੋ ਨਾ ਕਿੱਡੀ ਮਾਨਤਾ ਮਿਲ ਗਈ ਹੁਣ ਵੀ ਜਿਹੜਾ ਸੈਟਲਾਈਟ ਰਾਹੀਂ ਅੱਗ ਲੱਗਦੀ ਉਹਨੂੰ ਕਾਨੂੰਨੀ ਮਾਨਤਾ ਦੇ ਕੇ ਐਫ ਆਈ ਆਰ ਦਰਜ ਕਰਦੇ ਆ। ਪਰ ਇਹੋ ਹੀ ਸੈਟਲਾਈਟ ਹੜ੍ਹਾਂ ਦੇ ਵਿੱਚ ਗਰਦੌਰੀ ਤੇ ਨਹੀਂ ਲਾਗੂ ਹੋ ਰਹੀ। ਉਹ ਕਹਿੰਦੇ ਗਰਦੌਰੀ ਅਸੀਂ ਕਰਨੀ ਆ। ਤੁਹਾਡੇ ਸੈਟਲਾਈਟ ਨਾਲ ਪਤਾ ਤੇ ਲੱਗਣ ਡਿਆ ਵੀ ਕਿੱਲਾ ਡੁੱਬਾ ਵਾ, ਪਿੰਡ ਡੁੱਬਾ ਵਾ। ਯਾਨੀ ਜਿਹੜਾ ਸਾਨੂੰ ਕੁਝ ਮਿਲਣਾ ਉਹ ਕਹਿੰਦੇ ਗਰਦੌਰੀ ਕਰਨੀ ਆ। ਸਾਡੇ ਵਿਰੁੱਧ ਜਿਹੜਾ ਫੈਸਲਾ ਕਰਨਾ ਉਹਦੇ ਸੈਟਲਾਈਟ ਚਾਹੀਦਾ ਵੀ ਇਸੇ ਸੈਟਲਾਈਟ ਨਾਲ ਸਾਨੂੰ ਮੁਆਵਜ਼ਾ ਵੀ ਦੇ ਦਿਓ। ਹਾਂ, ਉਹ ਕਹਿੰਦੇ ਨਹੀਂ ਦੇਣਾ। ਇਸੇ ਸੈਟਲਾਈਟ ਨਾਲ ਜਦੋਂ ਸਾਡੇ ਕੱਲ ਕਣਕ ਨੂੰ ਅੱਗ ਲੱਗੀ ਨਾ, ਇਹ ਸੈਟਲਾਈਟ ਫਿਰ ਨਹੀਂ ਚੱਲਣਾ ਹੈਗਾ। ਫਿਰ ਕਹਿਣਾ ਜੀ ਆ ਕਿਵੇਂ ਨੇ ਤੁਹਾਡੀ ਕਣਕ ਨੂੰ ਅੱਗ ਲੱਗੀ ਕਿ ਨਹੀਂ ਲੱਗੀ। ਤਾਂ ਇਹ ਭੇਦ ਭਾਵ ਵਾਲੀ ਗੱਲ ਹੈਗੀ ਆ। ਦੂਸਰਾ, ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਜਾਂ ਤਾਂ ਸਾਡੀ ਪਰਾਲੀ ਪਈ ਇਹਨੂੰ ਬੀਜ ਕੇ ਚੱਲ ਜਾਓ। ਅਜੇ ਤੱਕ ਤੁਹਾਡੀ ਮਸ਼ੀਨਰੀ ਕਾਮਯਾਬ ਨਹੀਂ। ਜੇ ਮਸ਼ੀਨਰੀ ਆਈ ਵੀ ਆ, ਉਹ ਪਹਿਲੋਂ ਇੰਨਾ ਮਹਿੰਗਾ ਬਾਰਾਂ ਤੇਰਾਂ ਲੱਖ ਦਾ ਟਰੈਕਟਰ, ਉਹਦੇ ਮਗਰ ਅੱਠ ਦਸ ਲੱਖ ਦੀ ਮਸ਼ੀਨਰੀ, ਆਮ ਗਰੀਬ ਕਿਸਾਨ ਤਾਂ ਚਲਾ ਹੀ ਨਹੀਂ ਸਕਦਾ ਹੈਗਾ। ਉਹ ਵੀ ਜੇ ਕੋਈ ਬੀਜ ਰਹੇ ਤੇ ਕਣਕ ਨੂੰ ਸੁੰਡੀ ਪੈ ਰਹੀ, ਉਹਦਾ ਜਵਾਬ ਕੋਈ ਨਹੀਂ ਹੈਗਾ। ਇਸ ਕਰਕੇ ਇੰਡਸਟਰੀ ਜਿੰਨਾ ਪ੍ਰਦੂਸ਼ਣ ਕਰ ਰਹੀ ਆ, ਉਹਦੇ ਕਾਨੂੰਨ ਵਿੱਚ ਸੋਧ ਕਰਤੀ, ਉਹਨੂੰ ਛੇ ਸਾਲ ਦੀ ਸਜ਼ਾ ਖਤਮ ਕਰਤੀ। ਸਾਡੀ ਸਜ਼ਾ ਵੀ ਬਰਕਰਾਰ ਆ ਤੇ ਸਾਡਾ ਜੁਰਮਾਨਾ ਵੀ ਬਰਕਰਾਰ ਆ। ਇਹਦੇ ਵਿਰੁੱਧ ਵੀ ਕਿਸਾਨਾਂ ਦੀ ਰੈੱਡ ਐਂਟਰੀ ਨਹੀਂ ਹੋਣ ਦੇਣੀ, ਕਿਸਾਨਾਂ ਨੂੰ ਜੁਰਮਾਨਾ ਨਹੀਂ ਪੈਣ ਦੇਣਾ, ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਹੋਣ ਦੇਣਾ। ਇਸ ਕਰਕੇ ਇਹਦੇ ਲਈ ਛੇ ਅਕਤੂਬਰ ਨੂੰ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਪੂਰੇ ਪੰਜਾਬ ਅੰਦਰ ਤਮਾਮ ਪੰਜਾਬ ਦੀਆਂ ਜਥੇਬੰਦੀਆਂ। ਇਸ ਤਰ੍ਹਾਂ ਅਸੀਂ ਅੰਮ੍ਰਿਤਸਰ 'ਚ ਵੀ ਕਰ ਰਹੇ ਹਾਂ। ਸਾਡੇ ਪੰਜ ਚਾਰ ਸਪੋਰਟ ਡਿਕਲੇਅਰ ਹੋ ਗਏ। ਇੱਕ ਤਾਂ ਅਜਨਾਲੇ ਹੋਊਗਾ ਚਾਰ ਜ਼ੋਨਾਂ ਦਾ, ਇੱਕ ਲੋਪੋਕੇ ਦੇ ਵਿੱਚ ਕਸਬੇ 'ਚ ਹੋਊਗਾ, ਇੱਕ ਅਟਾਰੀ 'ਚ ਕਰਾਂਗੇ ਅੰਮ੍ਰਿਤਸਰ 'ਚ, ਇੱਕ ਗੋਲਡਨ ਗੇਟ ਬਹੁਤ ਵੱਡਾ ਮੁਜ਼ਾਹਰਾ ਅਸੀਂ ਗੋਲਡਨ ਗੇਟ ਕਰਾਂਗੇ। ਇਹਦੇ ਨਾਲ ਦੀ ਨਾਲ ਰਈਆ, ਉੱਥੇ ਬਹੁਤ ਵੱਡਾ ਅਰਥੀ ਫੂਕ ਮੁਜ਼ਾਹਰਾ ਹੋਊਗਾ। ਇਹ ਤੋਂ ਅਗਾਂਹ ਜਿਹੜੀ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਸੜਕ ਜਾਂਦੀ, ਟੋਲ ਪਲਾਜ਼ਾ ਕੱਥੂ ਨੰਗਲ, ਉੱਥੇ ਵੱਡਾ ਮੁਜ਼ਾਹਰਾ ਕਰਾਂਗੇ। ਅੰਮ੍ਰਿਤਸਰ ਦੇ ਸਾਡੇ ਪੁਆਇੰਟ ਹੈਗੇ ਆ। ਪੂਰੇ ਪੰਜਾਬ ਦੇ ਅੰਦਰ ਤਮਾਮ ਜਥੇਬੰਦੀਆਂ, ਸਾਡੀ ਜਥੇਬੰਦੀ ਵੀ ਲਗਭਗ ਪੰਦਰਾਂ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਲਗਭਗ ਇਹ ਪ੍ਰੋਗਰਾਮ ਕਰੂਗੀ। ਇੱਕ ਤਾਂ ਉਹਦੀ ਤਿਆਰੀ ਵਜੋਂ ਵੀ ਅੱਜ ਤਿਆਰੀ ਕਰਵਾਈ ਆ। ਇਹ ਵੀਰ ਵੀ ਉਹਦੇ ਵਿੱਚ ਭਾਵੇਂ ਹੜ੍ਹਾਂ ਦੀ ਮਾਰ ਆ, ਫਿਰ ਵੀ ਇਹ ਵੱਡੇ ਪੱਧਰ ਤੇ ਅਜਨਾਲੇ ਜਾ ਕੇ ਇਹ ਜਿਹੜਾ ਵਾ ਅਰਥੀ ਫੂਕ ਮੁਜ਼ਾਹਰਾ ਕਰਨਗੇ ਦੋਵਾਂ ਸਰਕਾਰਾਂ ਦਾ। ਇੱਕ ਉਹਦੀ ਮੀਟਿੰਗ ਦੀ ਤਿਆਰੀ ਕਰਾਈ ਆ। ਸੋ ਪੰਜਾਬ ਅੰਦਰੋਂ ਤੇ ਪੰਜਾਬ ਦੇ ਬਾਹਰੋਂ, ਜਿਵੇਂ ਯੂਪੀ ਚੋਂ, ਰਾਜਸਥਾਨ ਚੋਂ, ਹਰਿਆਣੇ ਚੋਂ, ਇਸ ਤਰੀਕੇ ਨਾਲ ਹਿਮਾਚਲ ਚੋਂ, ਉੱਤਰਾਖੰਡ ਚੋਂ, ਜਿੰਨੀ ਮੱਧ ਪ੍ਰਦੇਸ਼ ਚੋਂ ਵੀ ਕਹਿੰਦੇ ਮਦਦ ਆਈ ਆ, ਤਾਂ ਜਿੰਨੀ ਲੋਕਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਮਦਦ ਲਿਆਂਦੀ ਆ, ਪੰਜਾਬੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਆ। ਸਾਰਿਆਂ ਦਾ ਧੰਨਵਾਦ ਆ। ਔਰ ਇਹਦੇ ਵਿੱਚ ਇਹ ਏਕਤਾ ਦਿਖੀ ਆ, ਉਹ ਕਿਸਾਨਾਂ ਅੰਦੋਲਨਾਂ ਦੀ ਏਕਤਾ, ਭਾਈਚਾਰਿਆਂ ਦੀ ਏਕਤਾ ਦਿਖੀ ਆ, ਇਹ ਸਭ ਤੋਂ ਵੱਡੀ ਗੱਲ ਹੈਗੀ ਸੀਗੀ। ਸੋ ਇਸ ਕਰਕੇ ਧੰਨਵਾਦ ਆ ਸਾਡਾ। ਦੂਸਰਾ ਵਾ ਵੀ ਹਲੇ ਵੀ ਲੋੜਾਂ ਹੈਗੀਆਂ, ਹੁਣ ਗਾਂਹ ਲੋੜ ਹੈਗੀ ਆ ਕਣਕ ਦੀ ਬਿਜਾਈ ਦੀ, ਡੀਏਪੀ ਤੇ ਡੀਜ਼ਲ ਦੀ। ਔਰ ਭਾਵੇਂ ਛੋਟੀਆਂ ਗੱਲਾਂ ਨੇ, ਜਿਹੜੇ ਵੀ ਵੀਰ ਆਉਂਦੇ ਨੇ, ਕਿਸੇ ਨੂੰ ਵੀ ਕੁਛ ਚੀਜ਼ ਦਿੰਦੇ, ਉਹਦੀ ਸ਼ਨਾਖਤ ਕਰ ਲਿਆ ਕਰੋ। ਬਹੁਤਾ ਤਾਂ ਨਹੀਂ ਮੈਨੂੰ ਕੋਈ ਬਹੁਤਾ ਮੈਂ ਇਸ ਕਿਸਮ ਦਾ ਸਮਝਦਾ, ਸਾਨੂੰ ਇੱਕ ਵੀਰ ਹੀ ਮਿਲਿਆ, ਕੋਈ ਬਹੁਤੀ ਨਹੀਂ ਗੱਲ ਹੈਗੀ ਵੀ ਪੈਲੀ ਉਹਦੀ ਖਰਾਬ ਹੋ ਗਈ ਸੀ, ਉੱਥੇ ਕੋਈ ਖਲੋ ਹੋਰ ਕੋਈ ਖਲੋਤਾ ਹੋਊਗਾ ਬੰਦਾ, ਮੈਨੂੰ ਨਹੀਂ ਪਤਾ ਕੌਣ ਆ, ਕੋਈ ਇੱਕ ਅੱਧੀ ਘਟਨਾ ਹੁੰਦੀ ਸੌ ਦੇ ਵਿੱਚੋਂ। ਪੈਸੇ ਉਹਦੀ ਕਣਕ ਕਿਸੇ ਦੀ ਪੈਲੀ ਖਰਾਬ ਹੋ ਰਹੀ ਸੀ, ਪੈਸੇ ਕੋਈ ਹੋਰ ਲੈ ਗਿਆ, ਚਲ ਉਹਨਾਂ ਨੂੰ ਮਿਲ ਮਿਲ ਕੇ ਬੰਦਿਆਂ ਦਵਾਏ। ਤਾਂ ਜਿਹੜੇ ਬੰਦੇ ਆਉਂਦੇ ਨੇ ਬਾਹਰੋਂ, ਸ਼ਨਾਖਤ ਕਰ ਲਿਆ ਕਰੋ ਆਪਣੀ, ਬਾਕੀ ਨਹੀਂ ਕੋਈ ਵੱਡਾ ਮਸਲਾ ਨਹੀਂ ਹੈਗਾ, ਬਾਕੀ ਠੀਕ ਚੱਲ ਰਿਹਾ ਹੈਗਾ। ਦੂਸਰਾ, ਜਦੋਂ ਵੀ ਆਓ ਲਿਸਟਾਂ ਬਣਾਓ, ਪਹਿਲੋਂ ਪਤਾ ਕਰ ਲਓ ਪਿੰਡ ਤੋਂ ਵੀ ਇੱਥੇ ਕਿੱਥੇ ਕਿਹੜੇ ਬੰਦਿਆਂ ਨੂੰ ਡੀਜ਼ਲ ਵੰਡਿਆ ਗਿਆ, ਕਿਹਨਾਂ ਨੂੰ ਡੀਏਪੀ ਮਿਲ ਗਈ ਆ, ਕਿਹਨਾਂ ਨੂੰ ਬੀਜ ਮਿਲ ਗਿਆ। ਹਾਲੇ ਬਿਜਾਈ ਦਾ ਸਮਾਂ ਆਉਣਾ ਵਾ ਤੇ ਉੱਥੇ ਸਾਨੂੰ ਟਰੈਕਟਰ ਲੈ ਕੇ ਆਉਣੇ ਆ। ਬਹੁਤ ਸਾਰੀ ਇਹ ਵੀ ਵੀ ਜੇ ਹੈਪੀ ਸੀਡਰ ਆ ਜਾਣ ਜਾਂ ਸੁਪਰ ਸੀਡਰ ਆ ਜਾਣ ਜਾਂ ਉਸ ਹੈਪੀ ਸੀਡਰ, ਸੁਪਰ ਸੀਡਰ ਜਿਹੜੇ ਪਰਾਲੀ ਵਿੱਚੇ ਕਰਕੇ ਤੇ ਬੀਜ ਦੇਣ, ਜੇ ਉਹ ਵੀ ਇਸ ਇਲਾਕੇ ਵਿੱਚ ਆਊਗਾ ਫਿਰ ਕਣਕ ਬੀਜਣ ਵਿੱਚ ਅਸੀਂ ਸੌਖੇ ਹੋਵਾਂਗੇ।